ਦੇਸ਼ ਵਾਸੀਆਂ ਦੇ ਲਈ ਅੱਜ ਸਭ ਤੋਂ ਵੱਡਾ ਦਿਨ ਹੈ ਤੇ ਉੱਥੇ ਹੀ ਅੱਜ ਬਜਟ ਪੇਸ਼ ਕੀਤਾ ਜਾਵੇਗਾ। ਲੋਕਾਂ ਨੂੰ ਜਿਹੜਾ ਕਿ ਅੱਜ ਕੁਝ ਬਜਟ ਦੇ ਵਿੱਚ ਵੱਡਾ ਜਿਹੜਾ ਕਿ ਭਵਿੱਖ ਜਿਹੜਾ ਕਿ ਤੈਅ ਕੀਤਾ ਜਾ ਸਕਦਾ ਹੈ। ਤੇ ਦੱਸ ਦਈਏ ਕਿ ਅੱਜ ਬਜਟ ਪੇਸ਼ ਹੋਣ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਲਗਾਤਾਰ ਚਰਚਾਵਾਂ ਅੱਜ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਬਜਟ ਨੂੰ ਲੈ ਕੇ ਹੋ ਰਹੀਆਂ ਨੇ। ਉੱਥੇ ਲੋਕਾਂ ਦਾ ਭਵਿੱਖ ਅੱਜ ਤੈਅ ਹੋਣ ਜਾ ਰਿਹਾ ਹੈ ਤੇ ਇਸ ਬਜਟ ਦੇ ਵਿੱਚ ਕੁਝ ਛੋਟ ਮੁੜ ਲੋਕਾਂ ਨੂੰ ਮਿਲ ਸਕਦੀ ਹੈ। ਤੇ ਲਗਾਤਾਰ ਚਰਚਾਵਾਂ ਹੁਣ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜਾ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਬਜਟ ਤੇ ਸਰਕਾਰ ਮੂਲ ਛੋਟ ਸੀਮਾ ਯਾਨੀ ਕਿ ਤਿੰਨ ਲੱਖ ਰੁਪਏ ਤੋਂ ਵਧਾ ਕੇ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਕਰ ਸਕਦੀ ਹੈ। ਇਸ ਦੇ ਨਾਲ ਜਿਹੜਾ ਕਿ ਟੈਕਸ ਦਾਤਾਵਾਂ ਦੇ ਹੱਥ 'ਚ ਆਮਦਨ ਵਧੇਗੀ। ਆਖਿਰ ਉਹ ਪਲ ਆ ਗਿਆ ਤੇ ਜਿਸ ਨੂੰ ਪੂਰਾ ਦੇਸ਼ ਉਡੀਕ ਕਰ ਰਿਹਾ ਹੈ। ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਲਗਾਤਾਰ ਅੱਠਵਾਂ ਕੇਂਦਰੀ ਬਜਟ ਪੇਸ਼ ਕਰਨਗੇ। ਦੇਸ਼ ਵਾਸੀਆਂ ਦੇ ਮਨਾਂ ਦੇ ਵਿੱਚ ਕਈ ਸਵਾਲ ਨੇ ਕਿ ਜਿਵੇਂ ਕਿ ਬਜਟ 'ਚ ਕਿਸ ਖੇਤਰ ਦੇ ਧਿਆਨ ਕੇਂਦਰਿਤ ਕੀਤਾ ਜਾਵੇਗਾ, ਕਿ ਸਰਕਾਰ ਆਮ ਆਦਮੀ ਦੇ ਲਈ ਟੈਕਸ ਛੋਟ ਦਾ ਐਲਾਨ ਕਰੇਗੀ ਜਾਂ ਨਹੀਂ, ਕਿ ਦੇ ਟੈਕਸ ਦਾਤਾਵਾਂ ਦੇ ਲਈ ਜਿਹੜਾ ਕਿ ਟੈਕਸ ਪ੍ਰਣਾਲੀ ਨੂੰ ਆਸਾਨ ਬਣਾਇਆ ਜਾਵੇਗਾ। ਸਾਰੇ ਸਵਾਲਾਂ ਦੇ ਜਿਹੜੇ ਕਿ ਜਵਾਬ ਅੱਜ ਮਿਲ ਜਾਣਗੇ। ਤੇ ਉੱਥੇ ਹੀ ਲਗਾਤਾਰ ਜਿਹੜਾ ਕਿ ਟੈਕਸ ਨੂੰ ਲੈ ਕੇ ਕੁਝ ਬਹੁਤ ਸਾਰੀਆਂ ਉਮੀਦਾਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਦੋ ਹਜ਼ਾਰ ਪੱਚੀ ਛੱਬੀ ਦੇ ਬਜਟ 'ਚ ਸਰਕਾਰ ਜਿਹੜੀ ਕਿ ਮੂਲ ਛੋਟ ਸੀਮਾ ਤਿੰਨ ਲੱਖ ਤੋਂ ਵਧਾ ਕੇ ਜਿਹੜਾ ਕਿ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਕਰ ਸਕਦੀ ਹੈ। ਤੇ ਇਸ ਦੇ ਨਾਲ ਹੀ ਜਿਹੜਾ ਕਿ ਟੈਕਸ ਦਾਤਾਵਾਂ ਦੇ ਹੱਥ 'ਚ ਜਿਹੜਾ ਕਿ ਆਮਦਨ ਵਧੇਗੀ ਤੇ ਜਿਸ ਨਾਲ ਉਹਨਾਂ ਦੀ ਵਾਧੀ ਮਹਿੰਗਾਈ ਤੋਂ ਕੁਝ ਰਾਹਤ ਮਿਲ ਸਕਦੀ ਹੈ। ਸਰਕਾਰ ਮੱਧ ਵਰਗ ਲਈ ਜਿਹੜਾ ਕਿ ਨਵੇਂ ਆਮਦਨ ਟੈਕਸ ਸਲੈਬ ਪੇਸ਼ ਕਰ ਸਕਦੀ ਹੈ। ਇਸ ਦੇ ਤਹਿਤ ਤਿੰਨ ਲੱਖ ਰੁਪਏ ਤੋਂ ਮਾਫ ਕਰਨਾ ਤਿੰਨ ਲੱਖ ਰੁਪਏ ਤੱਕ ਜਿਹੜੀ ਕਿ ਆਮਦਨ ਵਾਲੇ ਲੋਕਾਂ ਨੂੰ ਟੈਕਸ ਸੀਮਾ ਤੋਂ ਬਾਹਰ ਰੱਖਿਆ ਜਾਵੇਗਾ। ਤੇ ਉਮੀਦ ਬਹੁਤ ਸਾਰੀਆਂ ਨੇ ਜਿਹੜੀਆਂ ਕਿ ਹੁਣ ਇਸ ਬਜਟ ਸੈਸ਼ਨ ਨੂੰ ਲੈ ਕੇ ਹੋ ਰਹੀਆਂ ਨੇ। ਤੇ ਉੱਥੇ ਹੀ ਧਾਰਾ ਸਤਾਸੀ ਦੇ ਤਹਿਤ ਨਵੀਂ ਟੈਕਸ ਪ੍ਰਣਾਲੀ 'ਚ ਕੋਈ ਸੱਤ ਲੱਖ ਰੁਪਏ ਤੱਕ ਦੀ ਆਮਦਨ ਦੇ ਟੈਕਸ ਤੇ ਸੌ ਪਰਸੈਂਟ ਤੱਕ ਛੋਟ ਦਾ ਦਾਅਵਾ ਕਰ ਸਕਦਾ ਹੈ, ਜਦੋਂ ਕਿ ਘੱਟ ਆਮਦਨ ਵਾਲੇ ਸਮੂਹ ਨੂੰ ਹੋਰ ਲਾਭ ਪ੍ਰਦਾਨ ਕਰਨ ਦੇ ਲਈ ਸੀਮਾ ਨੂੰ ਅੱਠ ਲੱਖ ਰੁਪਏ ਤੱਕ ਵਧਾਇਆ ਜਾ ਸਕਦਾ ਹੈ। ਪੂਰੇ ਟੈਕਸ ਪ੍ਰਬੰਧਨ ਅਧੀਨ ਆਮਦਨ ਕਰ ਦੋ ਹਜ਼ਾਰ ਚੌਦਾਂ 'ਚ ਜਿਹੜਾ ਕਿ ਸਰਕਾਰ ਦੇ ਸੱਤਾ 'ਚ ਆਉਣ ਤੋਂ ਬਾਅਦ ਮੂਲ ਛੂਟ ਸੀਮਾ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ ਤੇ ਇਸ 'ਚ ਹੁਣ ਪੰਜਾਹ ਹਜ਼ਾਰ ਰੁਪਏ ਤੱਕ ਦਾ ਵਾਧਾ ਕੀਤਾ ਜਾ ਸਕਦਾ ਹੈ, ਯਾਨੀ ਕਿ ਦੋ ਲੱਖ ਪੰਜਾਹ ਹਜ਼ਾਰ ਰੁਪਏ ਤੋਂ ਤਿੰਨ ਲੱਖ ਰੁਪਏ ਤੱਕ। ਇਸ ਦਾ ਮਤਲਬ ਹੈ ਕਿ ਹੁਣ ਤਿੰਨ ਲੱਖ ਰੁਪਏ ਤੱਕ ਦੀ ਜਿਹੜੀ ਆਮਦਨ ਤੇ ਕੋਈ ਟੈਕਸ ਨਹੀਂ ਲੱਗ ਸਕਦਾ। ਤੇ ਅੱਜ ਦੇਸ਼ ਵਾਸੀਆਂ ਦੇ ਲਈ ਸਭ ਤੋਂ ਵੱਡਾ ਦਿਨ ਹੈ ਤੇ ਅੱਜ ਬਜਟ ਪੇਸ਼ ਹੋਣ ਜਾ ਰਿਹਾ ਹੈ ਤੇ ਦੇਸ਼ ਦਾ ਜਿਹੜਾ ਕਿ ਬਜਟ ਪੇਸ਼ ਹੋਵੇਗਾ ਤੇ ਉੱਥੇ ਹੀ ਲੋਕਾਂ ਦਾ ਭਵਿੱਖ ਤੈਅ ਕੀਤਾ ਜਾਵੇਗਾ ਤੇ ਬਹੁਤ ਸਾਰੀਆਂ ਉਮੀਦਾਂ ਜਿਹੜੀਆਂ ਕਿ ਲਗਾਈਆਂ ਜਾ ਰਹੀਆਂ ਨੇ ਤੇ ਉੱਥੇ ਹੀ ਅੱਜ ਚਰਚਾਵਾਂ ਦੇਸ਼ ਦੇ ਬਜਟ ਨੂੰ ਲੈ ਕੇ ਹੋ ਰਹੀਆਂ ਨੇ।